ਇਹ ਭਾਗ ਹਨ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਲੜੀਵਾਰ ਵਿਆਖਿਆ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਜੋ 18ਵੀਂ ਅਸ਼ਟਪਦੀ ਦਾ ਹੈ, 7ਵੇਂ ਤੇ 8ਵੇਂ ਪਦ ਦੇ ਦੋਨੇ ਪਦਾਂ ਦੀ ਵਿਚਾਰ ਆਪਾਂ ਕੋਸ਼ਿਸ਼ ਕਰਦੇ ਹਾਂ। ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਗੁਰੂ ਜੀ ਕਹਿੰਦੇ, ਜਿਹੜੀ ਹਿਰਦੇ ਵਿੱਚ ਤਪਸ਼ ਹੈ ਨਾ ਸਾਡੇ ਅੰਦਰ ਪਿਆਰਿਓ, ਇਹ ਤਪਸ਼ ਸਾਨੂੰ ਟਿਕਣ ਨਹੀਂ ਦਿੰਦੀ ਗੀ, ਟਿਕ ਕੇ ਬੈਠਣ ਨਹੀਂ ਦਿੰਦੀ ਗੀ। ਮਨੁੱਖ ਟਿਕ ਨਹੀਂ ਸਕਦਾ ਗਾ। ਹਿਰਦੇ ਵਿੱਚ ਤਪਸ਼ ਕਾਹਦੀ ਹੈ ਜੀ? ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ, ਆਸਾ, ਤ੍ਰਿਸ਼ਨਾ, ਠੱਗੀਆਂ, ਚੋਰੀਆਂ, ਬੇਈਮਾਨੀਆਂ, ਇਹ ਤਪਸ਼ ਹੈ ਸਾਰੀ ਹਿਰਦੇ ਵਿੱਚ ਪਿਆਰਿਓ। ਗੁਰੂ ਜੀ ਕਹਿੰਦੇ, ਜਿੱਥੇ ਪਰਮਾਤਮਾ ਦਾ ਨਾਮ ਆ ਜਾਂਦਾ ਹੈ, ਉੱਥੇ ਫਿਰ ਭਾਈ ਠੰਡ ਵਰਤ ਜਾਂਦੀ ਹੈ। ਤਪਤ ਮਾਹੇ ਠਾਂਡ ਵਰਤਾਈ, ਹਿਰਦਾ ਨਾ ਹੌਲਾ ਹੌਲਾ ਹੋ ਜਾਂਦਾ ਹੈ। ਜੇ ਕਿਤੇ ਕਿਸੇ ਗੁਰਸਿੱਖ ਕੋਈ ਅਭਿਆਸ ਕਰਨ ਵਾਲਾ ਬੈਠੇ ਵਿੱਚ ਆਪਣੇ, ਕਈ ਵਾਰੀ ਕਿਤੇ ਮਨ ਦੇ ਵਿੱਚ ਕੋਈ ਐਸਾ ਬੋਝ ਹੁੰਦਾ ਹੈਗਾ, ਤੇ ਜਦੋਂ ਬਾਣੀ ਪੜ੍ਹ ਲੈਂਦੇ ਆ, ਸਿਮਰਨ ਕਰ ਲੈਂਦੇ ਆ, ਜਾਂ ਕਥਾ ਵਿਚਾਰ ਸੁਣ ਲੈਂਦੇ ਆ, ਐਂ ਲੱਗਦਾ ਵੀ ਜਿਵੇਂ ਸਰੀਰ ਹੌਲਾ ਜਿਹਾ ਹੋ ਗਿਆ ਹੁੰਦਾ, ਕੋਈ ਬੋਝ ਲਹਿ ਗਿਆ ਸਰੀਰ ਦੇ ਉੱਤੋਂ। ਤੇ ਪਰਮਾਤਮਾ ਦਾ ਨਾਮ ਭਾਈ ਠੰਡ ਵਰਤਾ ਦਿੰਦਾ ਫਿਰ ਹਿਰਦਿਆਂ ਦੇ ਵਿੱਚ। ਜਦੋਂ ਹਿਰਦੇ ਵਿੱਚ ਠੰਡ ਵਰਤ ਜਾਂਦੀ ਹੈ ਨਾ ਪਿਆਰਿਓ, ਤੇ ਬਾਹਰ ਵੀ ਠੰਡ ਉਹਦੀ ਵਰਤ ਜਾਂਦੀ ਹੈ। ਕਿਉਂਕਿ ਸਰੀਰ ਦੇ ਵਿੱਚ ਜਦੋਂ ਤਪਸ਼ ਬਣੀ ਵੀ ਹੈ ਵਿਕਾਰਾਂ ਦੀ, ਤੇ ਬੰਦਾ ਬਾਹਰ ਵੀ ਭੈੜੇ ਕਰਮ ਕਰੂ। ਮੰਨ ਲਓ ਕ੍ਰੋਧ ਹੈ, ਕ੍ਰੋਧ ਦੇ ਵਿੱਚ ਬੰਦੇ ਨੂੰ ਕੋਈ ਪਤਾ ਨਹੀਂ ਲੱਗਦਾ। ਕ੍ਰੋਧੀ ਬੰਦਾ ਚੰਡਾਲ ਲਿਖਿਆ ਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕ੍ਰੋਧੀ ਬੰਦੇ ਨੂੰ ਚੰਡਾਲ ਲਿਖਿਆ ਹੈ, ਚੰਡਾਲ। ਤੇ ਜਿਹਦੇ ਅੰਦਰ ਕ੍ਰੋਧ ਇੰਨਾ ਜ਼ਿਆਦਾ ਹੈ ਵੀ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਕੀ ਬੋਲ ਰਿਹਾ, ਕੀ ਮੈਂ ਕਿਸ ਨੂੰ ਕਹਿ ਰਿਹਾ ਗਾ। ਆਪਦੇ ਲੀੜੇ ਕੱਪੜੇ ਵੀ ਪਾੜ ਲੈਂਦਾ ਹੈ ਹੱਥਾਂ ਦੇ ਨਾਲ ਹੀ, ਇਸ ਤਰ੍ਹਾਂ ਦੰਦ ਕਰੀਚ ਲੈਂਦਾ, ਦੰਦ ਤੋੜ ਲੈਂਦਾ। ਇੰਨਾ ਗੁੱਸੇ ਵਾਲੇ ਮਨੁੱਖ ਪਏ ਆ ਜੀ।
ਸੋ ਇਹ ਜਿਹੜਾ ਕ੍ਰੋਧ ਹੈ ਬਹੁਤ ਮਾੜਾ ਹੈ ਫਿਰ। ਤੇ ਜਦੋਂ ਗੁਰੂ ਨਾਲ ਜੁੜ ਜਾਂਦਾ ਨਾ, ਕ੍ਰੋਧ ਪਿਆਰੋ ਸੰਜਮ ਵਿੱਚ ਬਦਲ ਜਾਂਦਾ ਹੈ। ਆਪਣੇ ਆਪ ਦੇ ਉੱਤੇ ਕ੍ਰੋਧ ਵਰਤਣਾ ਸ਼ੁਰੂ ਹੋ ਜਾਂਦਾ ਹੈ ਵੀ ਜੇ ਅੱਖਾਂ ਨੇ ਮਾੜਾ ਵੇਖਿਆ, ਵੇਖ ਲਓ ਅੱਖੋ, ਜੇ ਅੱਖਾਂ ਨਾਲ ਧੀਆਂ ਭੈਣਾਂ ਨੂੰ ਮਾੜੇ ਰੂਪ 'ਚ ਤੱਕਿਆ ਨਾ ਤੇ ਹਿਸਾਬ ਲਾ ਲਓ ਫਿਰ। ਇਹ ਹੈ ਜੀ ਕ੍ਰੋਧ ਦਾ ਬਦਲਿਆ ਹੋਇਆ ਰੂਪ, ਸ਼ੁੱਧ ਰੂਪ ਹੈ ਇਹ ਕ੍ਰੋਧ ਦਾ। ਨਹੀਂ ਕ੍ਰੋਧ ਦੂਜਿਆਂ ਉੱਤੇ ਚੱਲਦਾ ਗਾ। ਤੇ ਜਦੋਂ ਆਪਣੇ ਆਪ 'ਤੇ ਕ੍ਰੋਧ ਵਰਤਣਾ ਸ਼ੁਰੂ ਹੋ ਗਿਆ, ਸਮਝ ਲੈਣਾ ਗੁਰੂ ਦੀ ਕਿਰਪਾ ਹੋ ਗਈ। ਨਹੀਂ ਨਹੀਂ ਕ੍ਰੋਧੀ ਜੀਵਨ ਵਾਲੇ ਬਥੇਰੀ ਦੁਨੀਆ ਆਈ ਪਿਆਰੇ, ਤੁਰ ਗਏ ਇੱਥੋਂ। ਤਪਤ ਮਾਹੇ ਠੰਡ ਵਰਤਾਈ, ਇਹ ਠੰਡ ਵਰਤ ਗਈ ਮੇਰੇ ਵਿੱਚ ਮਾਲਕ ਜੀ। ਆਨੰਦ ਭਇਆ ਦੁੱਖ ਨਾਠੇ ਭਾਈ। ਕਹਿੰਦੇ ਵੀ ਦੁੱਖ ਸਾਰੇ ਨੱਠ ਗਏ ਐ ਤੇ ਆਨੰਦ ਹੀ ਆਨੰਦ ਹੋ ਗਿਆ ਹੁਣ। ਜਨਮ ਮਰਨ ਕੇ ਮਿਟੇ ਅੰਦੇਸੇ, ਜਿਹੜੇ ਜਨਮ ਮਰਨ ਦਾ ਸੰਸੇ ਸੀ ਨਾ, ਅੰਦੇਸੇ ਦਾ ਅਰਥ ਹੁੰਦਾ ਜੀ ਸੰਸਾ। ਜਨਮ ਮਰਨ ਦੇ ਸੰਸੇ ਮਿਟ ਗਏ ਸਾਰੇ ਹੁਣ, ਜਨਮ ਮਰਨ ਤੋਂ ਰਹਿਤ ਹੋ ਗਏ, ਜਿਉਂਦਾ ਮੁਕਤ। ਰੱਬ ਦੇ ਪਿਆਰੇ ਜਿਉਂਦੇ ਮੁਕਤ ਹੁੰਦੇ ਪਿਆਰੇ ਇਹਨਾਂ ਬੰਧਨਾਂ ਦੇ ਵਿੱਚੋਂ, ਚੇਤੇ ਰੱਖਿਓ ਜੀ ਗੱਲ। ਮਰਨ ਤੋਂ ਬਾਅਦ ਬਾਬਾ ਕਬੀਰ ਜੀ ਤਾਂ ਇੱਕ ਮੋਹਰ ਲਾ ਦਿੱਤੀ, ਕਹਿੰਦੇ ਮਰਨ ਮੁਕਤ ਕਿਨ ਪਾਈ। ਮਰਨ ਤੋਂ ਬਾਅਦ ਕਿਹੜੀਆਂ ਮੁਕਤੀਆਂ ਮਿਲਦੀਆਂ? ਕੋਈ ਮੁਕਤੀ ਨਹੀਂ ਮਿਲਦੀ ਜੀ ਮਰਨ ਤੋਂ ਬਾਅਦ ਤਾਂ। ਬਾਣੀ 'ਚ ਲਿਖਿਆ, ਜੇਹੀ ਸੁਰਤ ਤੇਹਾ ਤਿਨ ਰਾਹ, ਲੇਖਾ ਏਕੋ ਆਵੋ ਜਾ। ਜਿਹੇ ਜਿਹੀ ਕਿਸੇ ਦੀ ਸੁਰਤ ਤਿਆਰ ਹੈਗੀ ਬਸ, ਉਹੋ ਜਿਹੀ ਜੂਨ ਉਹਦੇ ਵਾਸਤੇ ਤਿਆਰ ਹੈ ਬਸ। ਪਰਮਾਤਮਾ ਨੇ ਕਿਤੋਂ ਲੈ ਕੇ ਆਉਣ ਥੋੜ੍ਹਾ ਆਉਣਾ ਕੁਛ, ਆਹ ਸੰਸਾਰ ਵਿੱਚ ਹੀ ਸਾਰਾ ਕੁਛ ਚੱਲ ਰਿਹਾ ਉਹਦਾ। ਏਕਾ ਮਾਈ ਜੁਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫਰਮਾਨ। ਉਹ ਵੇਖੈ ਉਹਨਾਂ ਨਦਰ ਨਾ ਆਵੈ ਬਹੁਤਾ ਇਹ ਵਿਡਾਨ। ਇਹ ਤਿੰਨੇ ਸੰਸਾਰ ਜਿਹੜੇ ਸੰਸਾਰ ਨੂੰ ਚਲਾ ਰਿਹਾ, ਇੱਕ ਸੰਸਾਰ ਨੂੰ ਰਿਜ਼ਕ ਦੇ ਰਿਹਾ, ਇੱਕ ਸੰਸਾਰ ਨੂੰ ਲੈ ਕਰ ਰਿਹਾ ਹੈਗਾ। ਸੋ ਗੁਰੂ ਜੀ ਕਹਿੰਦੇ ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ। ਮੈਂ ਹੁਣ ਗੁਰੂ ਸਾਧੂ ਦੇ ਉਪਦੇਸ਼ ਕਰਕੇ ਨਾ ਕੀ ਮਿਲਿਆ ਮੈਨੂੰ ਫਿਰ? ਸਾਧੂ ਕੇ ਪੂਰਨ ਉਪਦੇਸ਼ੇ, ਗੁਰੂ ਦੇ ਸੱਚੇ ਉਪਦੇਸ਼ ਦੇ ਨਾਲ ਭਉ ਚੂਕਾ ਨਿਰਭਉ ਹੋਏ ਵਸੇ। ਕਹਿੰਦੇ ਡਰ ਮਿਟ ਗਿਆ ਹੁਣ ਤੇ ਅਸੀਂ ਬੇਡਰ ਹੋ ਕੇ ਵਸਦੇ ਹਾਂ ਹੁਣ ਆਹ ਸਰੀਰ ਦੇ ਵਿੱਚ। ਇੱਕ ਗੱਲ ਹੋਰ ਵੇਖਿਓ ਤੁਸੀਂ ਧਿਆਨ ਦੇ ਨਾਲ, ਡਰ ਦੀ ਗੱਲ ਉੱਤੇ ਆ ਗਈ ਜੀ। ਸਾਡੇ ਅੰਦਰ ਕਿੱਡਾ ਡਰ ਹੈਗਾ ਵੀ ਮੈਂ ਕਿਤੇ ਮਰ ਨਾ ਜਾਵਾਂ। ਸਾਰਿਆਂ ਦੇ ਜੀ, ਮੈਂ ਹੀ ਵਿੱਚ ਹੀ ਆਂਗਾ ਇਸ 'ਚ, ਮੈਂ ਕਿਤੇ ਮਰ ਨਾ ਜਾਵਾਂ। ਇਹ ਪੁਆਇੰਟ ਬਣਦਾ ਪਤਾ ਕਦੋਂ ਆ? ਜਦੋਂ ਸਰੀਰ ਉੱਤੇ ਕੋਈ ਬਿਮਾਰੀ ਆਉਂਦੀ ਹੈ।
ਮਰ ਨਾ ਜਾਵਾਂ ਮੈਂ ਕਿਤੇ। ਤੇ ਨੌਵੇਂ ਪਾਤਸ਼ਾਹ ਕਹਿੰਦੇ ਭਾਈ ਇਹ ਤਾਂ ਸਭ ਨੇ ਮਰਨਾ ਗਾ, ਇਹ ਤਾਂ ਮਰਨਾ ਸਭ ਦੇ ਉੱਤੇ ਆਉਣਾ ਗਾ। ਹੋਰ ਵੀ ਬਹੁਤ ਸ਼ਬਦ ਆਉਂਦੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਆਗੈ ਮਿਲਣ ਕੇ ਨਾ। ਇਹ ਤਾਂ ਮਰਨਾ ਸਭ ਦੇ ਉੱਤੇ ਆਉਣਾ ਹੈ, ਸਭ ਦੇ ਉੱਤੇ ਖੜ੍ਹਾ ਮਰਨ, ਤੇ ਮਰਨਾ ਫਿਰ ਡਰਨਾ ਕੀ ਹੈ ਫਿਰ ਤਾਂ। ਕਬੀਰ ਸਾਹਿਬ ਤਾਂ ਕਹਿੰਦੇ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਪਰ ਇੱਕ ਕੰਡੀਸ਼ਨ ਲਾਈ ਬੈਠੇ ਵਿੱਚ, ਇੱਕ ਨਾ ਜਿਵੇਂ ਕਹਿ ਲਈਏ ਵੀ ਮੰਗ ਮੰਗੀ ਬੈਠੇ ਗੁਰੂ ਪਰਮਾਤਮਾ ਤੋਂ, ਮਰਨ ਜੀ ਮਰਨ ਤਾਂ ਸਭ ਨੇ ਹੀ ਹੈ, ਮਰਨਾ ਤਾਂ ਪਰਮਾਤਮਾ ਜੀ ਕਿਰਪਾ ਕਰਿਓ, ਮੋਹਿ ਮਰਨੇ ਕਾ ਚਾਉ ਹੈ, ਚਾਅ ਮੈਨੂੰ ਪਤਾ ਮਰਨ ਤੋਂ ਬਾਅਦ ਹੀ ਮੰਜ਼ਿਲ ਮਿਲਦੀ ਹੈ ਨਾ, ਮਰਨ ਤੋਂ ਬਾਅਦ ਹੀ ਮੰਜ਼ਿਲ ਮਿਲਦੀ ਅਸਲ ਵਿੱਚ, ਇਹ ਤਾਂ ਰਸਤੇ ਵਿੱਚ ਆਪਾਂ ਹਜੇ। ਕਹਿੰਦੇ ਮਾਲਕ ਜੀ ਮੈਨੂੰ ਮੌਤ ਬਹੁਤ ਚੰਗੀ ਲੱਗਦੀ ਹੈ, ਬਹੁਤ ਚੰਗੀ ਲੱਗਦੀ ਹੈ, ਪਰ ਮਰੋ ਤਾਂ ਹਰ ਕੈ ਦੁਆਰ, ਜਿੰਦ ਇਹ ਮੇਰੀ ਆਤਮਾ ਤੇਰੇ ਦਰ ਦੇ ਉੱਤੇ ਜੋਤ ਉਡਾਰੀਆਂ ਮਾਰੇ ਮਾਲਕਾ, ਹੋਰ ਨਾ ਕਿਤੇ ਵੇਖੀ ਕਿਤੇ ਗਲਤ ਕੰਮਾਂ ਦੇ ਵਿੱਚ ਪ੍ਰਵਿਰਤ ਹੋ ਗਈ, ਮੇਰੀ ਜੋਤ ਇਹ ਗਲਤ ਪਾਸੇ ਜਾ ਵੜੇ, ਮੇਰੀ ਆਤਮਾ ਗਲਤ ਪਾਸੇ ਜਾ ਵੜੇ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਹੁਣ ਭਉ ਚੂਕਾ ਨਿਰਭਉ ਹੋਏ ਵਸੇ, ਸਾਰੇ ਡਰ ਮਿਟ ਗਏ, ਬੇਡਰ ਹੋ ਕੇ ਰਹਿੰਦੇ ਆ ਹੁਣ ਰੱਬ ਦੇ ਪਿਆਰੇ, ਕਿਸੇ ਦਾ ਕੋਈ ਡਰ ਨਹੀਂ ਗਾ ਪਿਆਰਿਓ, ਕੋਈ ਭੈ ਨਹੀਂ ਗਾ ਹੁਣ। ਸਗਲ ਬਿਆਦ ਮਨ ਤੇ ਖੈ ਨਸੇ, ਸਾਰੇ ਦੁੱਖ ਮਨ ਤੋਂ ਨਾਸ਼ ਹੋ ਗਏ ਹੁਣ, ਨੱਸ ਗਏ ਹੁਣ। ਸਗਲ ਬਿਆਦ ਮਨ ਤੇ ਖੈ ਨਸੇ, ਭੱਜ ਗਏ ਸਾਰੇ ਭਾਈ ਹੁਣ, ਦੁੱਖ ਵੀ ਭੱਜ ਗਏ ਸਾਰੇ। ਜਿਸ ਕਾ ਸਾ ਤਿਨ ਕਿਰਪਾ ਧਾਰੀ, ਜਿਸ ਦਾ ਸੀਗਾ ਮੈਂ ਮਾਲਕ ਜੀ, ਉਸ ਨੇ ਹੁਣ ਕਿਰਪਾ ਕਰ ਦਿੱਤੀ ਹੈਗੀ। ਸਾਧ ਸੰਗ ਜਪ ਨਾਮ ਮੁਰਾਰੀ, ਸਾਧ ਸੰਗਤ ਦੇ ਵਿੱਚ ਹਰੀ ਦਾ ਨਾਮ ਜਪਿਆ ਹੈ। ਥਿਤ ਪਾਈ ਚੂਕੇ ਭ੍ਰਮ ਗਵਨ, ਆਵਾਗੌਣ ਦੇ ਭਰਮ ਮਿਟ ਗਏ ਐ। ਸਥਿਤੀ ਹੁਣ ਗੁਰੂ ਜੀ ਕਹਿੰਦੇ ਮੈਂ ਅਸਲ ਵਿੱਚ ਜਿਹੜੀ ਉਹ ਜਿੱਥੇ ਕੋਈ ਜਨਮ ਮਰਨ ਹੈ ਹੀ ਨਹੀਂ ਗਾ, ਉਹ ਅਵਸਥਾ ਪ੍ਰਾਪਤ ਕਰ ਲਈ ਹੈ ਹੁਣ। ਉਹ ਮੈਂ ਉਹ ਅਵਸਥਾ ਆਪਦੀ ਆਤਮਿਕ ਜੀਵਨ ਦੀ ਪਾ ਲਈ ਹੈ। ਥਿਤ ਪਾਈ ਚੂਕੇ ਭਰਮ ਗਵਨ, ਉਹ ਅੰਦਰ ਦੀ ਅਵਸਥਾ ਮੈਨੂੰ ਮਿਲ ਚੁੱਕੀ ਹੈ ਜਿੱਥੇ ਜਨਮ ਮਰਨ ਦਾ ਗੇੜ ਹੈ ਹੀ ਨਹੀਂ ਗਾ। ਸੁਣ ਨਾਨਕ ਹਰ ਹਰ ਜਸ ਸ਼ਰਵਣ, ਹਰੀ ਦਾ ਜਸ ਕੰਨਾਂ ਨਾਲ ਸੁਣਿਆ ਕਰ ਮਨਾ ਜ਼ਰੂਰ। ਇਹ ਪਿਆਰਿਓ ਜੋ ਗੁਰਬਾਣੀ ਹੈ ਨਾ, ਗੁਰੂ ਦਾ ਸ਼ਬਦ ਹੈ, ਇਹ ਕੰਨਾਂ ਨਾਲ ਸੁਣ ਕੇ ਤੇ ਅੰਦਰ ਪ੍ਰਵੇਸ਼ ਹੋਊਗਾ ਆਪਣੇ। ਜੇ ਆਪਾਂ ਗੁਰੂ ਦੇ ਦਰ ਦੇ ਉੱਤੇ ਆ ਵੀ ਜਾਈਏ ਤੇ ਉਪਦੇਸ਼ ਨੂੰ ਕੰਨਾਂ ਨਾਲ ਸੁਣੀਏ ਵੀ ਨਾ, ਕਿਉਂਕਿ ਸ਼ਬਦ ਦਾ ਜਿਹੜਾ ਅੰਦਰ ਜਾਣ ਦਾ ਕਹਿ ਲਈਏ ਆਪਾਂ ਵੀ ਸਭ ਤੋਂ ਵੱਡਾ ਸਾਧਨ ਹੈ ਸ਼ਬਦ ਦਾ, ਉਹ ਕੰਨ ਹੈ ਪਿਆਰਿਓ। ਜਿਹਦੇ ਕੋਲੇ ਕੰਨ ਹੈ ਨਹੀਂ ਗੇ, ਉਹ ਮਨੁੱਖ ਨੂੰ ਬੋਲਾ ਕਿਹਾ ਜਾਂਦਾ ਗਾ, ਬੋਲਾ, ਇਹ ਤਾਂ ਬੋਲਾ ਗਾ ਬਈ, ਤੇ ਬੋਲੇ ਨੂੰ ਕੁਛ ਨਹੀਂ ਸੁਣਦਾ ਗਾ ਨਾ। ਬੋਲਾ ਬੰਦਾ ਗੂੰਗਾ ਵੀ ਹੁੰਦਾ ਗਾ, ਜਿਹਨੂੰ ਕੰਨਾਂ ਤੋਂ ਨਾ ਸੁਣੇ ਨਾ ਤੇ ਉਹ ਜ਼ਬਾਨ ਤੋਂ ਬੋਲ ਨਹੀਂ ਸਕਦਾ ਗਾ। ਸ਼ਬਦ ਕੰਨਾਂ ਰਾਹੀਂ ਜਾਂਦਾ ਗਾ ਤੇ ਨਾਲ ਦੀ ਨਾਲ ਮਨੁੱਖ ਬੋਲਦਾ ਗਾ ਜੀ। ਤੇ ਕੰਨਾਂ ਨਾਲ ਫਿਰ ਗੁਰੂ ਜੀ ਨੇ ਕੀ ਲਿਖਿਆ ਬਾਣੀ ਵਿੱਚ? ਇਹ ਸ਼ਰਵਣੋ ਮੇਰਿਓ ਸਾਚੈ ਸੁਣੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੀ। ਫਿਰ ਸਾਰਾ ਕੁਛ ਹੀ ਮਿਲ ਜਾਂਦਾ ਜੀ। ਸੁਣਿਆ ਦੁੱਖ ਪਾਪ ਕਾ ਨਾਸ, ਸੁਣਨ ਦੇ ਨਾਲ ਦੁੱਖਾਂ ਪਾਪਾਂ ਦਾ ਨਾਸ ਹੋ ਗਿਆ ਜੀ। ਸੋ ਗੁਰੂ ਜੀ ਕਹਿੰਦੇ ਗੁਰੂ ਦੀ ਬਾਣੀ, ਪਰਮਾਤਮਾ ਦੀ ਬਾਣੀ ਮਨਾ ਸੁਣਿਆ ਕਰ, ਪਰਮਾਤਮਾ ਦਾ ਨਾਮ। ਨਿਰਗੁਣ ਆਪ ਸਰਗੁਣ ਵੀ ਉਹੀ, ਨਿਰਗੁਣ ਵੀ ਉਹ ਹੈ ਤੇ ਸਰਗੁਣ ਵੀ ਉਹ ਹੈ, ਦੋਨੇ ਰੂਪ ਪਰਮਾਤਮਾ ਦੇ ਹੈ ਪਿਆਰਿਓ, ਨਿਰਗੁਣ ਸਰਗੁਣ। ਬਾਹਰਲਾ ਰੂਪ ਵੀ ਆਹ ਜਿਹੜੀ ਸਾਜੀ ਹੋਈ ਕੁਦਰਤ ਹੈ ਉਹਦੀ ਹੈ, ਉਸ ਦੀ ਬਣਾਈ ਹੋਈ ਹੈ। ਤੇ ਜਿਹੜਾ ਇੱਕ ਉਹ ਸੰਸਾਰ ਵਿੱਚ ਸਮਾਇਆ ਹੋਇਆ ਹੈ, ਸਾਰੇ ਸੰਸਾਰ ਦੇ ਵਿੱਚ, ਬਨਸਪਤ ਵਿੱਚ ਵੀ ਉਹ ਹੈ, ਪੱਥਰਾਂ ਵਿੱਚ ਵੀ ਉਹ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕ ਓੰਕਾਰ। ਸਾਰੇ ਘਟਾਂ ਵਿੱਚ ਉਹੀ ਪਰਿਪੂਰਨ ਹੈ ਜੀ। ਕਲਾ ਧਾਰ ਜਿਨ ਸਗਲੀ ਮੋਹੀ, ਕਹਿੰਦੇ ਉਹਨੇ ਸ਼ਕਤੀਆਂ ਬਣਾਈਆਂ ਪ੍ਰਮਾਤਮਾ ਨੇ, ਕਲਾ ਧਾਰ ਸਾਰੀ ਸ੍ਰਿਸ਼ਟੀ ਮੋਹੀ ਹੋਈ ਹੈ, ਸਾਰੀ ਸ੍ਰਿਸ਼ਟੀ ਮੋਹੀ ਹੋਈ ਹੈ। ਇਹ ਜਿਹੜਾ ਮੋਹ ਦਾ ਜਾਲ ਹੈ ਨਾ ਪਿਆਰਿਓ, ਇਹ ਵੀ ਉਹਦੇ ਹੁਕਮ ਦੀ ਖੇਡ ਹੀ ਹੈ ਪਿਆਰਿਓ, ਉਹਦੇ ਹੁਕਮ ਦੀ ਖੇਡ ਹੈ। ਆਪਣੇ ਚਰਿੱਤ ਪ੍ਰਭ ਆਪ ਬਣਾਏ, ਉਹਨੇ ਆਪਣੇ ਜਿਹੜੇ ਖੇਲ ਹੈ ਨਾ ਪ੍ਰਮਾਤਮਾ ਨੇ ਆਪ ਹੀ ਬਣਾਏ ਹੋਏ ਹੈ, ਆਪ ਹੀ ਰਚ ਦਿੰਦਾ ਖੇਲ ਤੇ ਆਪ ਹੀ ਉਹਨੂੰ ਲੈ ਕਰ ਦਿੰਦਾ ਹੈ। ਆਪਣੇ ਖੇਲ ਉਹ ਪ੍ਰਭੂ ਆਪ ਹੀ ਬਣਾਉਂਦਾ ਗਾ। ਆਪਣੇ ਚਰਿੱਤ ਪ੍ਰਭ ਆਪ ਬਣਾਏ, ਆਪਣੀ ਕੀਮਤ ਆਪੇ ਪਾਏ। ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਫਕੀਰ ਨੇ ਸਵਾਲ ਕੀਤਾ ਸੀ ਨਾ, ਚਲੋ ਹੁਣ ਉਹਦੀ ਸਾਖੀ ਤਾਂ ਬਾਕੀ ਤਾਂ ਸਾਰੀ ਲੰਮੀ, ਨਿੱਕੀ ਜਿਹੀ ਦੱਸਦਾ ਵਿੱਚੋਂ ਹਿੰਟ ਮਾਤਰ ਕੇਵਲ। ਉਹਨੇ ਪੁੱਛ ਲਿਆ ਵੀ ਸਵਾਲ ਸੀ ਜੀ ਉਹਦਾ ਵੀ ਪ੍ਰਮਾਤਮਾ ਕਰਦਾ ਕੀ ਹੈ, ਵਿੱਚੋਂ ਆ ਗੱਲ ਆਹ, ਆਪਣੇ ਚਰਿੱਤ ਪ੍ਰਭ ਆਪ ਬਣਾਏ, ਆਪ ਹੀ ਪ੍ਰਭੂ ਖੇਲਦਾ, ਆਪ ਹੀ ਬਣਾ ਦਿੰਦਾ ਹੈ, ਆਪ ਹੀ ਢਾਹ ਦਿੰਦਾ ਹੈ।
ਉਹ ਕਹਿੰਦੇ ਜੀ ਪ੍ਰਮਾਤਮਾ ਕਰਦਾ ਕੀ ਹੈ? ਗੁਰੂ ਨਾਨਕ ਪਾਤਸ਼ਾਹ ਮੂਹਰੇ ਤੇ ਬੈਠੇ ਸੀਗੇ ਐਂ, ਤੇ ਉਹ ਜਿਹੜਾ ਪੁੱਛਣ ਵਾਲਾ ਸੀ ਸਵਾਲ, ਉਹ ਉੱਪਰ ਬੈਠਾ ਸੀ। ਜਦੋਂ ਕਹਿੰਦੇ ਵੀ ਸਵਾਲ ਪੁੱਛਿਆ ਉਹਨੂੰ, ਉਹਨੇ ਸਵਾਲ ਕੀਤਾ ਵੀ ਪ੍ਰਮਾਤਮਾ ਕਰਦਾ ਕੀ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਐਂ ਕਰ, ਤੂੰ ਥੱਲੇ ਆ। ਕਹਿੰਦਾ ਜੀ ਆ ਜਾਣਾ, ਥੱਲੇ ਆ ਜਾਣਾ। ਸਿੰਘਾਸਨ ਤੇ ਜਾ ਕੇ ਆਪ ਬੈਠ ਗਏ, ਤਾਂ ਗੁਰੂ ਨਾਨਕ ਪਾਤਸ਼ਾਹ ਉਹਨੂੰ ਮੂਹਰੇ ਤੇ ਬਿਠਾਤਾ। ਜਦੋਂ ਇਹ ਗੱਲ ਕੀਤੀ ਨਾ ਤੇ ਉਹਨੂੰ ਸਮਝ ਨਾ ਪਈ ਗੱਲ ਦੀ ਵੀ ਇਹ ਕੀ ਹਿਸਾਬ ਕਿਤਾਬ। ਕਹਿੰਦੇ ਭਾਈ ਤੇਰੇ ਸਵਾਲ ਦਾ ਉੱਤਰ ਹੈ ਇਹ। ਉਹ ਕਹਿੰਦਾ ਮੈਨੂੰ ਸਮਝ ਨਹੀਂ ਲੱਗੀ ਜੀ ਕਿਵੇਂ ਉੱਤਰ। ਤੂੰ ਆਪ ਹੀ ਕਿਹਾ ਵੀ ਪਰਮਾਤਮਾ ਕਰਦਾ ਕੀ ਹੈ, ਤੂੰ ਹੀ ਕਿਹਾ ਨਾ ਵੀ ਪਰਮਾਤਮਾ ਕੀ ਕਰਦਾ ਗਾ। ਪਰਮਾਤਮਾ ਇਹ ਕਰਦਾ ਹੈ, ਉਤਲਿਆਂ ਨੂੰ ਥੱਲੇ ਲਾ ਦਿੰਦਾ ਹੈ, ਥੱਲੇ ਵਾਲਿਆਂ ਨੂੰ ਤਾਂਹ ਚੜ੍ਹਾ ਦਿੰਦਾ, ਬਸ ਇਹ ਪਰਮਾਤਮਾ ਦੀ ਕਾਰ ਹੈ ਪਿਆਰਿਓ। ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਕਿੰਨੇ ਸ਼ਬਦ ਆਉਂਦੇ ਗੁਰੂ ਗ੍ਰੰਥ ਸਾਹਿਬ ਵਿੱਚ ਪਿਆਰਿਓ, ਜਿਨ੍ਹਾਂ ਨੂੰ ਜਿਹੜੇ ਮੂਰਖਾਂ ਨੂੰ ਲੋਕਾਂ ਨੂੰ ਜਾਣ ਕੇ ਨਹੀਂ ਮੂਰਖ ਹੈ ਤਾਂ ਸਿਰੇ ਦਾ, ਪਰਮਾਤਮਾ ਉਹਨਾਂ ਨੂੰ ਗਿਆਨਵਾਨ ਬਣਾ ਦਿੰਦਾ ਹੈ। ਸੋ ਇਹ ਗੁਰੂ ਜੀ ਕਹਿੰਦੇ ਆਪਣੇ ਚਰਿੱਤ ਪ੍ਰਭ ਆਪ ਬਣਾਏ, ਪਰਮਾਤਮਾ ਆਪ ਹੀ ਬਣਾਉਣ ਵਾਲਾ ਹੈ, ਆਪ ਹੀ ਢਾਹ ਦਿੰਦਾ ਭਾਈ। ਆਪਣੀ ਕੀਮਤ ਆਪੇ ਪਾਏ, ਉਹ ਆਪਣੀ ਕੀਮਤ ਨੂੰ ਆਪ ਹੀ ਪਾ ਲੈਂਦਾ ਗਾ। ਹਰ ਬਿਨ ਦੂਜਾ ਨਾਹੀ ਕੋਏ, ਪਰਮਾਤਮਾ ਤੋਂ ਬਿਨਾਂ ਦੂਸਰਾ ਕੋਈ ਹੈ ਹੀ ਨਹੀਂ ਗਾ। ਸਰਬ ਨਿਰੰਤਰ ਏਕੋ ਸੋਏ, ਉਹ ਪਰਮਾਤਮਾ ਸਭ ਦੇ ਵਿੱਚ ਵਿਆਪਕ ਹੈ। ਸਰਬ ਨਿਰੰਤਰ ਏਕੋ ਸੋਏ, ਸਾਰੇ ਜੀਵਾਂ ਦੇ ਵਿੱਚ ਨਾ ਪਰਮਾਤਮਾ ਦੀ ਜੋਤ ਲੋ ਚੱਲ ਰਹੀ ਹੈ। ਓਤ ਪੋਤ ਰਵਿਆ ਰੂਪ ਰੰਗ, ਤਾਣੇ ਪੇਟੇ ਵਾਂਗੂ ਨਾ ਸਭ ਰੂਪਾਂ ਦੇ ਵਿੱਚ ਉਹ ਸਮਾ ਰਿਹਾ ਗਾ। ਓਤ ਪੋਤ, ਜਿਵੇਂ ਮਾਵਾਂ ਭੈਣਾਂ ਨਾ ਮੰਜਾ ਬੁਣਦੀਆਂ ਹੁੰਦੀਆਂ, ਉਹ ਚੱਕ ਧਰ ਹੁੰਦੀ ਨਾ ਤਾਣਾ ਪੇਟਾ, ਤਾਣੇ ਪੇਟੇ ਦਾ ਮੰਜਾ। ਬਸ ਕਹਿੰਦੇ ਪਰਮਾਤਮਾ ਇਸ ਤਰ੍ਹਾਂ ਸੰਸਾਰ ਵਿੱਚ ਖੇਡ ਰਿਹਾ ਜੀ, ਤਾਣੇ ਪੇਟੇ ਦੀ ਤਰ੍ਹਾਂ। ਓਤ ਪੋਤ ਰਵਿਆ ਰੂਪ ਰੰਗ। ਅਖੀਰਲੀ ਪੰਕਤੀ ਆ ਗਈ ਜੀ, ਭਏ ਪ੍ਰਗਾਸ ਸਾਧ ਕੈ ਸੰਗ। ਕਹਿੰਦੇ ਫਿਰ ਇਹ ਪ੍ਰਮਾਤਮਾ ਪ੍ਰਗਟ ਕਿਵੇਂ ਹੋਊਗਾ? ਸਾਧੂ ਦਾ ਸੰਗ ਕਰਕੇ ਭਾਈ, ਰੱਬ ਦੇ ਪਿਆਰਿਆਂ ਦਾ ਮੇਲ ਹੋਣ ਕਰਕੇ। ਹਾਂ, ਜਿਵੇਂ ਆਪਾਂ ਗੁਰੂ ਕੋਲੇ ਬੈਠੇ ਹਾਂ, ਜਿੰਨੇ ਸਰੀਰ, ਆਪਾਂ ਗੁਰੂ ਕੋਲੇ ਇਹੀ ਅਰਦਾਸ ਕਰਨੀ ਹੈ, ਮਾਲਕ ਜੀ ਸਾਡੇ ਵਿੱਚੋਂ ਪ੍ਰਮਾਤਮਾ ਸਾਨੂੰ ਪ੍ਰਗਟ ਹੋ ਜਾਵੇ। ਹੈ ਤਾਂ ਹੈ ਸਾਡੇ ਵਿੱਚ, ਸਾਰਿਆਂ ਵਿੱਚ ਹੀ ਪ੍ਰਮਾਤਮਾ। ਭਏ ਪ੍ਰਗਾਸ ਸਾਧ ਕੈ ਸੰਗ, ਰਚ ਰਚਨਾ ਆਪਣੀ ਕਲ ਧਾਰੀ। ਉਹ ਪ੍ਰਮਾਤਮਾ ਨੇ ਆਪਣੀ ਰਚਨਾ ਆਪ ਹੀ ਕੀਤੀ ਹੈ, ਸਾਰੀ ਸ਼ਕਤੀਆਂ ਬਣਾਈਆਂ ਆਪ ਹੀ ਪ੍ਰਮਾਤਮਾ ਨੇ। ਅਨਕ ਵਾਰ ਨਾਨਕ ਬਲਿਹਾਰੀ, ਅਨੇਕਾਂ ਵਾਰ ਗੁਰੂ ਨਾਨਕ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਪੰਜਵੇਂ ਰੂਪ ਦੇ ਵਿੱਚ ਕਹਿੰਦੇ, ਹੇ ਮਾਲਕ ਜੀਓ, ਮੈਂ ਤੈਥੋਂ ਵਾਰ-ਵਾਰ ਬਲਿਹਾਰ ਜਾਨਾ, ਬਲਿਹਾਰ ਜਾਨਾ, ਬਲਿਹਾਰ ਜਾਨਾ। ਜਿਹਨੇ ਇੰਨਾ ਕੁਝ ਬਣਾਇਆ, ਇੰਨਾ ਕੁਝ ਬਣਾ ਕੇ ਵਿੱਚ ਸਮਾ ਰਿਹਾ ਹੈ। ਸੋ ਪ੍ਰਮਾਤਮਾ ਦਾ ਨਾਮ ਜਪੀਏ ਭਾਈ।
ਸਿਮਰਨ ਕਰੀਏ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜ਼ਰੂਰ ਜੁੜਿਆ ਕਰੀਏ ਭਾਈ। ਤੜਕੇ ਉੱਠ ਕੇ ਨਾ 5 ਮਿੰਟ ਪਰਮਾਤਮਾ ਦਾ ਨਾਮ ਜ਼ਰੂਰ ਜਪਣਾ ਸ਼ੁਰੂ ਕਰੋ ਭਾਈ। ਜਿੰਨੇ ਸਰੀਰ ਆਪਾਂ ਬੈਠੇ ਹਾਂ, ਤੁਰ ਜਾਣਾ ਸਭ ਨੇ ਨਹੀਂ ਪਿਆਰਿਓ, ਸਮਾਂ ਕਿਸੇ ਦੇ ਹੱਥ ਨਹੀਂ ਆਉਂਦਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ। ਇਹ ਤਾਂ ਦਿਨ ਹੋ ਜਾਂਦਾ, ਪਹਿਰ ਹੋ ਜਾਂਦਾ ਹੈ, ਪਹਿਰਾਂ ਤੋਂ ਬਾਅਦ ਦਿਨ, ਦਿਨਾਂ ਵਿੱਚ ਚੱਲ ਪੈਂਦਾ ਕੰਮ ਬਸ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਘੜੀਆਂ ਘੜੀ 24 ਮਿੰਟ ਦੀ ਘੜੀ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ। ਕਬੀਰ ਸਾਹਿਬ ਤਾਂ ਕਹਿੰਦੇ, ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। 3 ਮਿੰਟ ਹੀ ਬਾਬਾ ਕਬੀਰ ਜੀ ਤਾਂ 3 ਮਿੰਟ ਤੇ ਫੈਸਲਾ ਕਰਦੇ ਆ ਜੀ। 3 ਮਿੰਟ ਹੀ ਕਦੇ ਗੁਰੂ ਕੋਲੇ ਬੈਠ ਕੇ ਨਾ ਧਿਆਨ ਨਾਲ ਸੁਣ ਲੇ, ਗੁਰੂ ਨੂੰ ਸੁਣਿਆ ਜਾਵੇ, 3 ਮਿੰਟ ਨਾਲ ਹੀ ਭਲਾ ਹੋ ਜੂ। 3 ਮਿੰਟ ਪਿਆਰਿਓ, ਬਹੁਤ 3 ਮਿੰਟ ਬਹੁਤ ਛੋਟੇ ਹੁੰਦੇ ਆ, ਪਰ ਮਨ ਚੰਦਰਾ ਕਰਿਆ ਕੀ ਜਾਵੇ, ਗੁਰੂ ਕੋਲੇ ਟਿਕਦਾ ਕੋਈ ਨਹੀਂ ਗਾ। ਬਿੰਦ ਬਹਿ ਕੇ ਬੈਠ ਕੇ ਨਹੀਂ ਰਾਜੀ ਗੁਰੂ ਕੋਲੇ। ਇਹਨੇ ਇੰਨੇ ਕੰਮ ਧੰਦੇ ਆਪਦੀ ਜ਼ਿੰਦਗੀ ਵਿੱਚ ਛੇੜੇ ਵੇ ਐ, ਗੁਰੂ ਕੋਲੇ ਬੈਠਣ ਦਾ ਕਹਿੰਦਾ ਮੇਰੇ ਕੋਲੇ ਸਮਾਂ ਹੀ ਨਹੀਂ ਗਾ। ਮਿੱਤਰਾਂ ਨਾਲ ਹੀ ਬੈਠ ਸਕਦਾ ਹੈ, ਬੱਚਿਆਂ ਨਾਲ ਬੈਠ ਸਕਦਾ ਹੈ, ਪਰਿਵਾਰ ਨਾਲ ਬੈਠ ਸਕਦਾ ਹੈ। ਜੇ ਕਹਿੰਦੇ ਪਰਮਾਤਮਾ ਕਹਿੰਦਾ ਵੀ ਤੂੰ ਮੇਰੇ ਕੋਲੇ ਵੀ ਬਹਿ ਜਾ ਕਰ, ਗੁਰੂ ਕਹਿੰਦਾ ਮੇਰੇ ਕੋਲੇ ਬਹਿ ਜਾ ਕਰ, ਨਾ ਨਾ ਤੇਰੇ ਕੋਲੇ ਟਾਈਮ ਹੈ ਨਹੀਂ, ਉਹ ਤਾਂ ਦੋ ਪਤਾਸੇ ਲੈ ਕੇ ਮੈਂ ਤਾਂ ਨਾ ਭੱਜਣਾ ਹੈ ਜੀ, ਬਸ ਫਲਾਨਾ ਕੰਮ ਪਿਆ ਹਜੇ, ਉਹ ਕਰਨਾ, ਆਹ ਕਰਨਾ, ਆਹ ਕਰਨਾ, ਇਹ ਨਹੀਂ ਮੁੱਕਣੇ ਪਿਆਰਿਓ। ਇਹ ਤਾਂ ਉਹ ਸ਼ਟਰਿਆਂ 'ਚ ਜਾ ਕੇ ਜਿੱਦੇ ਜਾ ਵੜੇ ਨਾ ਉਹ ਸ਼ਟਰਿਆਂ 'ਚ, ਉਹਦੇ ਕਿਸੇ ਨੇ ਕਹਿਣਾ ਵੀ ਫਲਾਨਾ ਚੱਲ ਉੱਠ ਕੇ ਕੰਮ ਕਰ ਭਾਈ। ਉਹ ਤਾਂ ਸਮਝੀ ਕਾਹਲ ਕਰਨਗੇ, ਉਹਦੇ ਤੱਕ ਕਹਿਣਗੇ ਐਂ ਕਰੋ ਛੇਤੀ ਛੇਤੀ ਕਰੋ ਭਾਈ, ਤੇਲ ਤੂਲ ਵੀ ਪ੍ਰਬੰਧ ਕਰ ਲਓ, ਗਿੱਲੀ ਨਾ ਹੋਵੇ ਕਿਤੇ ਲੱਕੜ ਸੜ ਜੇ ਵਧੀਆ ਚੰਗੀ ਤਰ੍ਹਾਂ ਸਰੀਰ। ਆਹ ਹਾਲ ਹੁੰਦਾ ਜੀ ਮਗਰੋਂ ਤਾਂ ਕੇ ਪਿਆਰਿਓ। ਸੋ ਨਾਮ ਜਪੋ ਭਾਈ ਜ਼ਰੂਰ, ਪਰਮਾਤਮਾ ਦਾ ਬੰਦਗੀ ਕਰਕੇ, ਤਾਂ ਕਿ ਆਪਣਾ ਆਪਾ ਸਵਾਰਿਆ ਜਾਵੇ ਜੀ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।